ਖਰੜ ਦੇ ਵਾਰਡ ਨੰਬਰ ਸੋਲਾਂ 'ਚ ਆਜ਼ਾਦ ਉਮੀਦਵਾਰ ਮਨਦੀਪ ਸਿੰਘ ਦੇ ਵੱਲੋਂ ਅੱਜ ਆਪਣੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਗੁਰੂ ਮਹਾਰਾਜ ਦੀ ਅਰਦਾਸ ਕੀਤੀ ਗਈ। ਮਨਦੀਪ ਸਿੰਘ ਉਹ ਸ਼ਖਸ ਨੇ ਜੋ ਵਾਰਡ ਨੰਬਰ ਸੋਲਾਂ ਤੋਂ ਐਮਸੀ ਕੇਸਰ ਸਿੰਘ ਦੇ ਸੁਪੁੱਤਰ ਨੇ। ਕੇਸਰ ਸਿੰਘ ਦੀ ਮੌਤ ਹੋਣ ਤੋਂ ਬਾਅਦ ਇਹ ਸੀਟ ਜਿਹੜੀ ਹੈ ਖਾਲੀ ਹੋ ਗਈ ਸੀ ਤੇ ਹੁਣ ਜਿਹੜੇ ਨੇ ਉਹਨਾਂ ਨੇ ਚੋਣ ਲੜਨ ਦਾ ਐਲਾਨ ਕੀਤਾ ਤੇ ਆਜ਼ਾਦ ਉਮੀਦਵਾਰ ਦੇ ਵਜੋਂ ਉਹ ਚੋਣ ਲੜ ਰਹੇ ਨੇ। ਕੀ ਕਹਿੰਦੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ। ਸਭ ਤੋਂ ਪਹਿਲਾਂ ਦੇਖੋ ਇਹ ਤਸਵੀਰਾਂ।
ਜਾਪ ਕੀਤਾ ਧਿਆਨ ਭਗਤੀ ਉਲਝ ਗਈ। ਪੰਜਾਹ ਪਿਆਰੇ ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਟੀਆਂ ਜਪੀਆਂ ਤਪੀਆਂ, ਜਿਨ ਨਾਮ ਜਪਿਆ ਵੰਡ ਛਕਿਆ। ਦੇਗ ਚਲਾਈ ਤੇਗ ਬਹਾਦਰ ਕੀਤਾ ਪਿਆਰੇ ਪਿਆਰਿਆਂ, ਜਾਪ ਕੀਤਾ ਧਿਆਨ ਭਗਤੀ ਉਲਝ ਗਈ। ਪੰਜਾਹ ਪਿਆਰੇ ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਟੀਆਂ ਜਪੀਆਂ ਤਪੀਆਂ, ਜਿਨ ਨਾਮ ਜਪਿਆ ਵੰਡ ਛਕਿਆ। ਦੇਗ ਚਲਾਈ ਤੇਗ ਬਹਾਦਰ ਕੀਤਾ ਪਿਆਰੇ ਪਿਆਰਿਆਂ।
ਅਸੀਂ ਸਾਰੇ ਵੋਟਰਾਂ ਨੂੰ ਆਪਣੇ ਨੂੰ ਕਹਿਣਾ ਚਾਹੁੰਦੇ ਹਾਂ ਜੀ ਵੀ ਉਹ ਵੱਧ ਤੋਂ ਵੱਧ ਵੋਟਾਂ ਪਾ ਕੇ, ਜਿਵੇਂ ਮੇਰੇ ਫਾਦਰ ਸਾਹਿਬ ਨੂੰ ਜਿਤਾਇਆ, ਉਹ ਮੈਨੂੰ ਵੀ ਜਿਤਾਉਣ। ਜਿਹੜੇ ਉਹਨਾਂ ਦੇ ਕੰਮ ਅਧੂਰੇ ਰਹਿ ਗਏ, ਉਹ ਅਸੀਂ ਕਰਾਂਗੇ। ਸਾਡੇ ਕੰਮ ਵਾਰਡ ਦੇ ਬਹੁਤ ਹੋਏ, ਗਿਲਕੋਂ ਬਾਥਰੂਮ ਬਣਾਏ ਗਏ, ਸੜਕਾਂ ਬਣਾਈਆਂ ਗਈਆਂ, ਗ੍ਰੀਨ ਵੈਲੀ ਕੰਮ ਹੋਏ। ਹਜੇ ਬਹੁਤ ਕੰਮ ਆ ਜਿਹੜੇ ਪਏ ਆ, ਉਹਨਾਂ ਨੂੰ ਅਸੀਂ ਵੱਧ ਚੜ੍ਹ ਕੇ ਅੱਗੇ ਹੋ ਕੇ ਕਰਾਂਗੇ। ਇਹ ਮੇਰੇ ਹਰੇਕ ਭਰਾ ਭੈਣ ਨੂੰ ਸਭ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਉਹ ਮੇਰੇ ਸਿਰ ਤੇ ਹੱਥ ਰੱਖਣ, ਮੈਨੂੰ ਆਸ਼ੀਰਵਾਦ ਦੇਣ ਤੇ ਮੈਨੂੰ ਅੱਗੇ ਲੈ ਕੇ ਆਉਣ।
ਮਨਦੀਪ ਜੀ, ਹੋਰ ਜਿਹੜੇ ਨੇ ਪਾਰਟੀਆਂ ਨੇ ਕੈਂਡੀਡੇਟ ਡਿਕਲੇਅਰ ਕਰਤੇ, ਪਰ ਤੁਸੀਂ ਆਜ਼ਾਦ ਕਿਉਂ ਖੜੇ ਹੋ ਜਦ ਕਿ ਤੁਹਾਡੇ ਪਿਤਾ ਜੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ?
ਅਸੀਂ ਆਪਣੇ ਫਾਦਰ ਸਾਹਿਬ ਨੂੰ ਆਖਰੀ ਸ਼ਰਧਾਂਜਲੀ ਦੇਣੀ, ਉਹਨਾਂ ਨੇ ਅੱਗੇ ਲੈ ਕੇ ਅਸੀਂ ਉਹਨਾਂ ਨੂੰ ਤੁਰਨਾ। ਅਸੀਂ ਕਿਸੇ ਪਾਰਟੀ ਨੂੰ ਲੈ ਕੇ ਨਹੀਂ, ਕਿਸੇ ਦੇ ਨਾਲ ਲੈ ਕੇ ਅੱਗੇ ਨਹੀਂ ਲੈ ਕੇ ਤੁਰਨਾ। ਅਸੀਂ ਆਪਣੇ ਫਾਦਰ ਸਾਹਿਬ ਨੂੰ ਅੱਗੇ ਲੈ ਕੇ ਤੁਰਨਾ।
ਬਲਕਿ ਆਜ਼ਾਦ ਚੋਣ ਲੜ ਰਹੇ ਹੋ, ਕਿਸੇ ਪਾਰਟੀ ਦੀ ਸਪੋਰਟ ਨਹੀਂ ਹੈ ਤੁਹਾਨੂੰ?
ਆਜ਼ਾਦ ਚੋਣ ਲੜ। ਨਹੀਂ ਜੀ।
ਅੱਜ ਅੱਜ ਦੇਖੋ ਜੀ, ਕੇਸਰ ਸਿੰਘ ਜਿਹੜਾ ਸਾਡਾ ਸਾਥੀ ਸੀ ਤੇ ਸਾਡੇ ਨਾਲ ਜਿੱਦਾਂ ਉਹ ਵਿਚਰਿਆ ਔਰ ਜਿੱਦਾਂ ਉਹਨੇ ਸਾਰੇ ਐਮਸੀਆਂ ਨੂੰ ਨਾਲ ਰੱਖਿਆ ਸੀਗਾ, ਅੱਜ ਅੱਜ ਉਹ ਦੁਨੀਆ ਦੇ ਵਿੱਚ ਨਹੀਂ ਹੈ।
ਕੇਸਰ ਸਿੰਘ ਦੇ ਬੇਟੇ ਜੀ।
ਅੱਜ ਉਹਨੂੰ ਚੰਗੀ ਤੇ ਸ- ਜਿਹੜੀ ਸੱਚੀ ਸ਼ਰਧਾਂਜਲੀ ਹੈ, ਅਸੀਂ ਉਹਦੇ ਪੁੱਤਰ ਨੂੰ ਜਿਤਾ ਕੇ, ਜਿਹੜਾ ਅਸੀਂ ਪਹਿਲੇ ਖੜੇ ਸੀ ਉਹਨੂੰ ਨਾਲ ਰੱਖਣ ਵਾਸਤੇ ਅਸੀਂ ਉਹਦੇ ਨਾਲ ਖੜੇ ਆ। ਅਸੀਂ ਚਾਹੁੰਦੇ ਹਾਂ ਕਿ ਜੋ ਅ, ਕੇਸਰ ਸਿੰਘ ਦੇ ਆਪਣੇ ਅਧੂਰੇ ਕੰਮ ਸੀਗੇ ਉਹਨਾਂ ਦੇ ਵਾਰਡ ਦੇ, ਇਹ ਬੱਚਾ ਪੂਰਾ ਕਰੇ। ਅਸੀਂ ਇਹਦੇ ਨਾਲ ਪਹਿਲੇ ਜਿੱਦਾਂ ਕੇਸਰਲਾਲ ਸਿੰਘ ਨਾਲ ਖੜੇ ਸੀਗੇ, ਇਸ ਫੈਮਿਲੀ ਨਾਲ ਖੜੇ ਸੀ, ਹੁਣ ਵੀ ਇਹਦੇ ਨਾਲ ਖੜੇ ਆ। ਤਾਂ ਅਸੀਂ ਪੂਰਾ ਵਿਸ਼ਵਾਸ ਦਿਵਾਉਂਦੇ ਆ ਕਿ ਇਹ ਬੱਚਾ ਜਿੱਦਾਂ ਕੇਸਰ ਸਿੰਘ ਦੇ ਸੁਪਨੇ ਸੀਗੇ ਉਹ ਪੂਰੇ ਕਰੇਗਾ ਤੇ ਆਉਣ ਵਾਲੀ ਜਿਹੜੇ ਚੋਣਾਂ 'ਚ ਵੱ- ਜ਼ਿਆਦਾ ਜ਼ਿਆਦਾ ਵੋਟਾਂ ਜਿੱਤ ਕੇ ਤੇ ਲੋਕਾਂ ਨੂੰ ਜਿਹੜੀ ਹੈਗੀ ਆਪਣੀ ਸਮਰਪਣ ਦੇ ਕੇ ਲੋਕਾਂ ਦੀ ਸੇਵਾ ਰਾਤ ਦਿਨ ਲੱਗਾ ਰਹੇਗਾ।
ਆਪ ਦੀ ਲਹਿਰ ਹੈ, ਤੁਸੀਂ ਸਮਝ ਤੁਹਾਨੂੰ ਚੈਲੰਜ ਵੱਡਾ ਹੋਏਗਾ ਸਰਕਾਰ ਨੂੰ?
ਦੇਖੋ ਜੀ, ਆਪ ਸਰਕਾਰ ਹੈ, ਬੀਜੇਪੀ ਨੇ, ਕਾਂਗਰਸ ਨੇ, ਇਹ ਤੇ ਜੇ ਪਾਰਟੀਆਂ ਹੈਗੀਆਂ ਤੇ ਆਉਂਦੀਆਂ ਹੀ ਨੇ ਜੀ। ਅੱਜ ਦੇ ਇਲੈਕਸ਼ਨ ਦੇ ਵਿੱਚ ਇਹ ਨਹੀਂ ਹੈਗਾ ਜੀ ਕੋਈ ਪਾਰਟੀ ਬੈਠੇਗੀ, ਇੰਡੀਪੈਂਡੈਂਟ ਵੀ ਖੜੇ ਨੇ। ਹੁਣ ਅਸੀਂ ਪਾਰਟੀਆਂ ਨੂੰ ਨਹੀਂ ਲੈ ਕੇ ਆ ਸਕਦੇ। ਇਹ ਤੇ ਹੁਣ ਲੋਕਾਂ ਨੇ ਆਪਣੇ ਲੋਕਾਂ ਦੇ ਕੰਮ ਦੇਖਣੇ ਨੇ, ਲੋਕਾਂ ਜਿਹੜੇ ਕੰਮ ਹੋਏ ਨੇ ਉਹ ਦੇਖਣੇ ਨੇ, ਅੱਗੇ ਜਿਹੜਾ ਕੰਮ ਹੋਣਾ ਹੈ ਉਹ ਲੋਕਾਂ ਨੇ ਵਿਚਰਨਾ ਹੈ। ਤੇ ਬੱਚਾ ਜਿੱਦਾਂ ਲੋਕਾਂ ਨੂੰ ਵਿਚਰਿਆ, ਕੇਸਰ ਸਿੰਘ ਵਿਚਰਿਆ, ਤੇ ਇਹਦੀ ਸ਼ਰਧਾਂਜਲੀ ਹੈਗੀ ਜੀ। ਅਗਰ ਬੱਚੇ ਨੂੰ ਅਸੀਂ ਜਿਤਾ ਕੇ ਅੱਗੇ ਲੈ ਕੇ ਜਾਈਏ, ਸਭ ਪਾਰਟੀਆਂ ਤੋਂ ਉੱਠ ਕੇ ਖੜਾ ਬੱਚਾ ਜੀ।
ਤੁਸੀਂ ਦੇਖੀਆਂ ਤਸਵੀਰਾਂ, ਕਹਿੰਦੇ ਨੇ ਜੋ ਮੇਰੇ ਪਿਤਾ ਜੀ ਦਾ ਸੁਪਨਾ ਥਾ ਮੈਂ ਉਹ ਜਿਹੜਾ ਹੈ ਜਿੱਤ ਕੇ ਪੂਰਾ ਕਰਾਂਗਾ ਤੇ ਵਾਰਡ ਦੇ ਜਿਹੜੇ ਕੰਮ ਨੇ ਰਹਿੰਦੇ ਉਹ ਮੈਂ ਪੂਰੇ ਕਰਾਂਗਾ। ਕਹਿੰਦੇ ਨੇ ਮੈਂ ਕਿਸੇ ਵੀ ਪਾਰਟੀ ਨੂੰ ਨਹੀਂ ਚੁਣਿਆ, ਸਿਰਫ ਆਜ਼ਾਦ ਇਸ ਕਰਕੇ ਚੁਣਿਆ ਕਿ ਮੈਂ ਆਪਣੇ ਪਿਤਾ ਨੂੰ ਹੀ ਅੱਗੇ ਕਰਕੇ ਜਿਹੜਾ ਹੈ ਚੋਣ ਲੜ ਰਿਹਾ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਆਪਣੇ ਪਿਤਾ ਜੀ ਦੇ ਨਕਸ਼ੇ ਕਦਮ ਪਾ ਜਿਹੜੇ ਨੇ ਮਨਦੀਪ ਸਿੰਘ ਚੱਲ ਰਹੇ ਨੇ, ਉਹ ਕਿੰਨਾ ਕੁ ਸਫਲ ਹੁੰਦੇ ਨੇ, ਲੋਕ ਉਹਨੂੰ ਕਿੰਨਾ ਕੁ ਪਸੰਦ ਕਰਦੇ ਨੇ, ਕਿੰਨੀਆਂ ਵੋਟਾਂ ਨਾਲ ਉਹ ਜਿੱਤਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਫਿਲਹਾਲ ਜੇ ਆਪਾਂ ਗੱਲ ਕਰੀਏ, ਫਸਵਾਂ ਮੁਕਾਬਲਾ ਜਿਹੜਾ ਹੈ ਵਾਰਡ ਨੰਬਰ ਸੋਲਾਂ 'ਚ ਦੇਖਣ ਨੂੰ ਮਿਲ ਸਕਦਾ ਹੈ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।